ਸਤਿ ਸ਼੍ਰੀ ਅਕਾਲ ਜੀ। ਆ ਤੁਹਾਨੂੰ ਅਸੀਂ ਅੱਜ ਗੁਰਦੁਆਰਾ ਪੰਜੋਖਰਾ ਸਾਹਿਬ ਦੇ ਦਰਸ਼ਨ ਕਰਵਾਈਏ, ਜਿਹੜੇ ਕਿ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ ਤੇ ਇੱਥੋਂ ਦੀ ਬਹੁਤ ਹੀ ਮਹਾਨਤਾ ਹੈ। ਕੱਲ੍ਹ ਬੜਾ ਭਾਗਾਂ ਵਾਲਾ ਦਿਨ ਸੀ ਕਿ ਸਾਨੂੰ ਗੁਰੂ ਜੀ ਨੇ ਯਾਦ ਕੀਤਾ ਤੇ ਸਾਨੂੰ ਖੁਦ ਲੈ ਕੇ ਗਏ, ਕਿਉਂਕਿ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤੀਰਥ ਯਾਤਰਾ 'ਚ, ਧਾਰਮਿਕ ਜਗ੍ਹਾ 'ਤੇ, ਗੁਰਦੁਆਰੇ ਸਾਹਿਬ 'ਚ, ਤੇ ਅਸੀਂ ਕਦੀ ਖੁਦ ਨਹੀਂ ਜਾ ਸਕਦੇ, ਸਾਨੂੰ ਗੁਰੂ ਜੀ ਖੁਦ ਲੈ ਕੇ ਜਾਂਦੇ ਨੇ। ਤੇ ਅਸੀਂ ਬੜੇ ਵਧੀਆ ਦਰਸ਼ਨ ਕੀਤੇ ਸਾਰੇ ਪਰਿਵਾਰ ਨੇ, ਬੱਚਿਆਂ ਨਾਲ ਵੀ ਸੀ ਸਾਡੇ, ਤੇ ਅਸੀਂ ਆਪਣੀ ਗੱਡੀ 'ਚ ਗਏ। ਤੇ ਸਵੇਰੇ ਅਸੀਂ ਕੋਈ ਅਪਰੋਕਸੀਮੇਟ ਅਸੀਂ ਚੱਲੇ ਸੀ ਕੋਈ ਗਿਆਰਾਂ ਕੁ ਵਜੇ, ਗਿਆਰਾਂ ਸਵਾ ਗਿਆਰਾਂ, ਤੇ ਇੱਥੇ ਅਸੀਂ ਪਹੁੰਚ ਗਏ ਸੀ ਦੋ ਕੁ ਵਜੇ ਤੱਕ ਪਹੁੰਚ ਗਏ ਸੀ ਅਸੀਂ ਉੱਥੇ, ਕਿਉਂਕਿ ਕੁਛ ਕੁਛ ਰਸਤੇ ਵਿੱਚ ਜਾਮ ਵੀ ਲੱਗਾ ਹੋਇਆ ਸੀ, ਜਿਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਲੱਗਾ, ਨਹੀਂ ਤਾਂ ਸ਼ਾਇਦ ਅਸੀਂ ਇੱਕ ਡੇਢ ਵਜੇ ਤੱਕ ਪਹੁੰਚ ਜਾਣਾ ਸੀ। ਤੇ ਕੱਲ੍ਹ ਵੈਸੇ ਵੀ ਧੁੱਪ ਘੱਟ ਸੀ, ਮਤਲਬ ਕੱਲ੍ਹ ਮਤਲਬ ਨੌ ਅਗਸਤ ਵੀਹ ਸੌ ਪੱਚੀ ਵਾਲੇ ਦਿਨ ਦੀ ਗੱਲ ਕਰ ਰਹੀ ਹਾਂ। ਦੇਖੋ, ਤੁਹਾਨੂੰ ਇੱਕ ਹੋਰ ਮਤਲਬ ਬੜੀ ਅਜੀਬ ਜਿਹੀ ਤੁਹਾਨੂੰ ਘਟਨਾ ਦੱਸਦੇ ਹਾਂ। ਤੇ ਆਹ ਦੇਖੋ, ਰਸਤੇ ਵਿੱਚ ਵੀ ਮਤਲਬ ਬਜਾ ਦੋ ਰਸਤੇ ਪੈਂਦੇ ਨੇ ਪੰਜੋਖਰਾ ਸਾਹਿਬ ਦੇ ਗੁਰਦੁਆਰੇ ਦੇ। ਇੱਕ ਮਤਲਬ ਪਿੰਡ ਦੇ ਵਿੱਚੋਂ ਰਸਤਾ ਹੈ, ਉੱਧਰ ਥੋੜ੍ਹਾ ਰਸ਼ ਸੀ ਤੇ ਅਸੀਂ ਕਿਹਾ ਕਿ ਵੀ ਨਹੀਂ, ਅਸੀਂ ਗੱਡੀ ਵੀ ਲਾਉਣੀ ਹੈ, ਤੇ ਅਸੀਂ ਫਿਰ ਉੱਪਰੋਂ ਦੀ ਗਏ ਹਾਂ। ਤੇ ਆਹ ਦੇਖੋ, ਹੁਣ ਅਸੀਂ ਲਗਭਗ ਅਸੀਂ ਹੁਣ ਐਂਟਰੀ ਕਰਨ ਹੀ ਵਾਲੇ ਹਾਂ ਗੁਰਦੁਆਰਾ ਸਾਹਿਬ ਜੀ ਦੀ, ਤੇ ਜਿੱਥੇ ਸਾਨੂੰ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਹੋਏ। ਉਹਨਾਂ ਨੇ ਸਾਨੂੰ ਮਤਲਬ ਬੜੀ ਉੱਥੇ ਆਓ ਭਗਤ ਹੋਈ ਉੱਥੇ ਸਾਡੀ। ਆਹ ਦੇਖੋ ਜੀ, ਹੁਣ ਅਸੀਂ ਗੁਰਦੁਆਰੇ ਸਾਹਿਬ ਜੀ ਦੀ ਹੱਦ 'ਚ ਪਹੁੰਚ ਗਏ ਹਾਂ। ਤੁਸੀਂ ਦੇਖ ਰਹੇ ਹੋਗੇ, ਬੜੇ ਵਧੀਆ ਉੱਥੇ ਬਾਗ ਨੇ, ਫੁੱਲ ਨੇ, ਬਹੁਤ ਹੀ ਵਧੀਆ ਮੇਨਟੇਨੈਂਸ ਕੀਤੀ ਹੋਈ ਹੈ। ਬਹੁਤ ਹੀ ਆਨੰਦ ਆਇਆ, ਬੜੇ ਅੱਛੇ ਲੱਗੇ ਸਾਨੂੰ ਦਰਸ਼ਨ ਕਰਨੇ ਕਰ। ਲੋ ਜੀ, ਅਸੀਂ ਪੰਜੋਖਰਾ ਸਾਹਿਬ ਗੁਰਦੁਆਰੇ ਵਿੱਚ ਅੰਦਰ ਐਂਟਰ ਕਰ ਲਿਆ ਹੈ। ਤੇ ਜਿਹੜਾ ਪੰਜੋਖਰਾ ਸਾਹਿਬ ਗੁਰਦੁਆਰਾ ਹੈ, ਪੰਜੋਖਰਾ ਪਿੰਡ ਹੈਗਾ ਹੈ ਜਿੱਥੇ ਇਹ ਗੁਰਦੁਆਰਾ ਬਣਿਆ ਹੋਇਆ ਹੈ। ਦੇਖੋ, ਮਤਲਬ ਕਿੰਨਾ ਮਤਲਬ ਇਹ ਮੇਨ ਐਂਟਰੀ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੇ ਅਸੀਂ ਪਹਿਲਾਂ ਇੱਥੇ ਆਪਣਾ ਨੂੰ ਆਪ ਨੂੰ ਕੀਤਾ ਵੀ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਦੀ ਫੋਟੋ ਲੱਗੀ ਹੋਈ ਹੈ, ਜਿੱਥੇ ਇੱਥੇ ਨੀਚੇ ਹੈਂਡ ਵਾਸ਼ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਵੇਂ ਐਜ਼ ਯੂਜ਼ੁਅਲ ਅਸੀਂ ਜੋੜੇ ਘਰ ਵਿੱਚ ਆਪਣੇ ਜੋੜੇ ਉਤਾਰੇ ਤੇ ਜੋੜੇ ਜਮ੍ਹਾਂ ਕਰਾਏ। ਤੁਸੀਂ ਦੇਖ ਰਹੇ ਹੋਗੇ, ਇਹ ਜੋੜਾ ਘਰ ਹੈ।
ਅਤੇ ਸਭ ਨੇ ਜੋੜੇ ਉਤਾਰ ਕੇ ਫਿਰ ਆਪਣੇ ਅਸੀਂ ਅੱਛੀ ਤਰ੍ਹਾਂ ਉੱਥੋਂ ਹੈਂਡ ਵਾਸ਼ ਕੀਤੇ। ਇੱਥੇ ਮਤਲਬ ਅੱਛਾ ਸ਼ੀਸ਼ਾ ਲੱਗਿਆ, ਆਪਣੇ ਆਪ ਨੂੰ ਮਤਲਬ ਸੈੱਟ ਕੀਤਾ। ਅਤੇ ਹੈਂਡ ਵਾਸ਼ ਕਰਨ ਤੋਂ ਬਾਅਦ ਅਸੀਂ ਫਿਰ ਆਪਣੇ ਪੈਰ ਧੋਤੇ ਅਤੇ ਅਸੀਂ ਅੱਗੇ ਵਧੇ। ਅਤੇ ਸਭ ਤੋਂ ਪਹਿਲਾਂ ਅਸੀਂ ਸੋਚਿਆ ਕਿ ਅਸੀਂ ਇਸ਼ਨਾਨ ਕਰਨਾ ਹੈ, ਤਾਂ ਇਸ਼ਨਾਨ ਹੀ ਕਰਨਾ ਚਾਹੀਦਾ ਸੀ। ਅਤੇ ਉੱਥੇ ਹੋਰ ਇੱਕ ਬੜਾ ਵਧੀਆ ਸੀ ਕਿ ਉਸ ਦਿਨ ਜਿਹੜੀ ਉਹਨਾਂ ਨੇ ਸਰੋਵਰ ਸਾਹਿਬ ਦੀ ਸੇਵਾ ਕੀਤੀ ਹੋਈ ਸੀ, ਮਤਲਬ ਸਾਰਾ ਪਾਣੀ ਚੇਂਜ ਕਰਕੇ ਉਹ ਨਵਾਂ ਪਾਣੀ ਭਰ ਰਹੇ ਸੀ। ਤੁਸੀਂ ਜਿਹੜਾ ਨੀਲਾ ਨੀਲਾ ਆਸੇ ਪਾਸੇ ਦੇਖ ਰਹੇ ਹੋ ਚਾਰ ਚਾਰ ਤਰਫੋਂ, ਇਹ ਅੰਦਰ ਹੀ ਸਰੋਵਰ ਦੇ ਪਾਣੀ ਵਿੱਚੋਂ ਸਾਨੂੰ ਉਦੋਂ ਨਜ਼ਰ ਨਹੀਂ ਆਉਂਦਾ। ਅਤੇ ਇਹ ਦੇਖੋ ਪੌੜੀਆਂ ਨੇ, ਮਤਲਬ ਜਿੱਥੇ ਅਸੀਂ ਚੱਲ ਰਹੇ ਨੇ ਬੱਚੇ, ਆ ਦੇਖੋ ਤੁਸੀਂ ਦੇਖ ਰਹੇ ਹੋਗੇ, ਇਹ ਆਲਮੋਸਟ ਇੱਥੇ ਤੱਕ ਸਰੋਵਰ ਦਾ ਪਾਣੀ ਭਰਿਆ ਹੁੰਦਾ ਹੈ। ਅਤੇ ਅਸੀਂ ਫਿਰ ਅਸੀਂ ਤਾਂ ਵੀ ਇਹੀ ਇਸ਼ਨਾਨ ਕੀਤਾ। ਅਤੇ ਜਿਹੜੀਆਂ ਮਤਲਬ ਬੀਬੀਆਂ ਨੇ ਉਹਨਾਂ ਨੇ ਪੌਣੇ 'ਚ ਕੀਤਾ। ਪੌਣਾ ਮਤਲਬ ਹੁੰਦਾ ਕਿ ਜਿਵੇਂ ਆਹ ਦੇਖੋ ਤੁਹਾਨੂੰ ਦਿਖਾ ਰਹੇ ਹਾਂ, ਮਤਲਬ ਜਿਹੜਾ ਜਿੱਥੇ ਬੀਬੀਆਂ, ਇਹ ਤੁਹਾਨੂੰ ਮੈਂ ਇਸ ਕਰਕੇ ਦਿਖਾਇਆ ਕਿਉਂਕਿ ਇੱਥੇ ਉਸ ਵੇਲੇ ਕੋਈ ਇਸ਼ਨਾਨ ਨਹੀਂ ਕਰ ਰਿਹਾ ਸੀ ਅਤੇ ਮਤਲਬ ਉਹਨਾਂ ਦੀ ਪ੍ਰਾਈਵੇਸੀ ਹੁੰਦੀ ਹੈ। ਅਤੇ ਜਿਹੜੇ ਮਤਲਬ ਮਰਦ ਸੀ ਉਹਨਾਂ ਨੇ ਸਭ ਨੇ ਬੱਚਿਆਂ ਨੇ ਬਾਹਰ ਇਸ਼ਨਾਨ ਕੀਤਾ। ਉਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਹੋਇਆ ਸੀ। ਉਹਨਾਂ ਨੇ ਇੱਕ ਬਹੁਤ ਹੀ ਵੱਡਾ ਟੱਬ ਰੱਖਿਆ ਹੋਇਆ ਸੀ ਰਸਤੇ ਵਿੱਚ, ਜਿਹੜੇ ਸਾਰੀ ਆਉਂਦੀ ਜਾਂਦੀ ਸੰਗਤ ਨੂੰ ਉਹ ਚੂਲਾ ਅਤੇ ਮੂੰਹ ਹੱਥ ਧੋਣਾ 'ਚ ਅਸੀਂ ਆਪਣਾ ਮਤਲਬ ਪਾਣੀ ਲੈ ਕੇ ਉਹਨਾਂ ਅਸੀਂ ਇਸ਼ਨਾਨ ਵੀ ਕਰ ਸਕਦੇ ਹਾਂ। ਦੂਜਾ ਉਹਨਾਂ ਨੇ ਹੋਰ ਵੀ ਬੜਾ ਵਧੀਆ ਕੀਤਾ ਹੋਇਆ ਸੀ। ਉਹਨਾਂ ਨੇ ਮਤਲਬ ਇਹਦਾ ਇਹੀ ਸਰੋਵਰ ਦਾ ਪਾਣੀ ਜਿਹੜੀ ਟੂਟੀਆਂ ਵਿੱਚ ਵੀ ਆਉਂਦਾ ਅਤੇ ਅੰਦਰ ਵੀ ਟੂਟੀਆਂ ਲਗਾਈਆਂ, ਬਾਹਰ ਵੀ ਹੈਗੀਆਂ ਨੇ। ਜਿਨ੍ਹਾਂ ਨੇ ਬਾਹਰ ਇਸ਼ਨਾਨ ਕਰਨਾ ਬਾਹਰ ਕਰ ਸਕਦੇ, ਅੰਦਰ ਵਾਲੇ ਅੰਦਰ ਕਰਦੇ ਨੇ। ਅਤੇ ਅਸੀਂ ਬਲ ਮਤਲਬ ਕੀ ਕੀਤਾ, ਬਾਲਟੀਆਂ ਭਰ ਕੇ ਬੜਾ ਮਤਲਬ ਵਧੀਆ ਸਾਡਾ ਇਸ਼ਨਾਨ ਹੋ ਗਿਆ, ਸਭ ਨੇ ਕੀਤਾ। ਅਤੇ ਦੂਜੀ ਗੱਲ ਇਹ ਸੀ ਕਿ ਜਿਹੜਾ ਤੁਹਾਨੂੰ ਮੈਂ ਦੱਸ ਰਹੀ ਕਿ ਜਿਹੜੀ ਬੜੀ ਅੱਛੀ ਘਟਨਾ ਸਾਨੂੰ ਲੱਗੀ। ਆਹ ਦੇਖੋ ਤੁਹਾਨੂੰ ਜਿਹੜਾ ਦਿਖਾ ਰਿਹਾ ਕਿੱਡਾ ਵੱਡਾ ਟੱਬ ਜਿਹੜਾ, ਸੰਗਤਾਂ ਇੱਥੋਂ ਮਤਲਬ ਪਾਣੀ ਵੀ ਭਰ ਰਹੀਆਂ ਨੇ ਅਤੇ ਨਾਲੇ ਮੂੰਹ ਹੱਥ ਤੇ ਚੂਲਾ ਵੀ ਲੈ ਰਹੀਆਂ ਨੇ ਅੰਮ੍ਰਿਤ ਜਲ ਦਾ। ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਜੋ ਮੇਨ ਦੱਸਣਾ ਸੀ ਕਿ ਇੱਥੇ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਤਾਰਾਂ ਸੌ ਵੀਹ ਈਸਵੀ 'ਚ ਸੱਤ ਅੱਠ ਨੌ ਅਗਸਤ ਨੂੰ ਇੱਥੇ ਠਹਿਰੇ ਸੀ। ਸੰਗਤਾਂ ਦੇ ਮਤਲਬ ਜਦੋਂ ਦਿੱਲੀ ਜਾ ਰਹੇ ਸੀ ਤਾਂ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮਤਲਬ ਇੱਥੇ ਥੋੜ੍ਹਾ ਰੁਕੇ ਅਤੇ ਤਿੰਨ ਦਿਨ ਇੱਥੇ ਉਹਨਾਂ ਨੇ ਰੁਕ ਕੇ ਮਤਲਬ ਇੱਥੇ ਵਿਸ਼ ਕੀਤਾ। ਤੁਹਾਨੂੰ ਅਸੀਂ ਉਸ ਜਗ੍ਹਾ 'ਤੇ ਵੀ ਲੈ ਕੇ ਚੱਲਾਂਗੇ। ਤਾਂ ਮਤਲਬ ਦੇਖੋ ਇਹ ਬਹੁਤ ਵਧੀਆ ਗੱਲ ਹੋਈ, ਅਸੀਂ ਜਿਹੜਾ ਕ ਨੌ ਅਗਸਤ ਨੂੰ ਇੱਥੇ ਦਰਸ਼ਨ ਦੀਦਾਰ ਕੀਤੇ। ਮਤਲਬ ਰੱਬ ਦਾ ਬੜਾ ਮਿਹਰ ਭਰਿਆ ਹੱਥ ਸਾਡੇ ਸਿ ਸਿਰਾਂ ਦੇ ਉੱਤੇ ਸੀ ਕਿ ਜਿਹੜੇ ਅਸੀਂ ਮਤਲਬ ਜਦੋਂ ਉਹਨਾਂ ਦੇ ਚਰਨ ਕਮਲ ਇੱਥੇ ਮਤਲਬ ਉਹਨਾਂ ਦੇ ਸਾ ਚਰਨ ਕਮਲ ਤਾਂ ਹਮੇਸ਼ਾ ਨੇ, ਪਰ ਫਿਰ ਵੀ ਇੱਕ ਥੋੜ੍ਹਾ ਜਿਹਾ ਮਤਲਬ ਆਪਣੇ ਮਨ ਨੂੰ ਬੜਾ ਖੁਸ਼ੀ ਜਿਹੀ ਮਹਿਸੂਸ ਹੋਈ ਜਦੋਂ ਇਹਦਾ ਇਤਿਹਾਸ ਪੜ੍ਹਿਆ ਕਿ ਸੱਤ ਅੱਠ ਨੌ ਸਤਾਰਾਂ ਸੌ ਵੀਹ ਈਸਵੀ 'ਚ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇੱਥੇ ਆਏ ਸੀ, ਠਹਿਰੇ ਸੀ।
ਤੇ ਤੁਹਾਨੂੰ ਥੋੜ੍ਹੀ ਹਿਸਟਰੀ ਦੀ ਪਤਾ ਹੋਏਗੀ ਕਿ ਜਦੋਂ ਉੱਥੇ ਉਹਨਾਂ ਨੂੰ ਮਤਲਬ ਉਹਨਾਂ 'ਤੇ ਇਲਜ਼ਾਮ ਲੱਗਾ ਕਿ ਵੀ ਇਹ ਮਤਲਬ ਛੋਟੀ ਉਮਰ 'ਚ ਗੁਰੂ ਕਿਸ ਤਰ੍ਹਾਂ ਬਣ ਗਏ, ਤੇ ਉੱਥੋਂ ਦੇ ਜਿਹੜੇ ਪੰਡਤ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਮਤਲਬ ਤੁਸੀਂ ਆਪਣੇ ਆਪ ਜੇ ਤੁਸੀਂ ਭਗਵਾਨ ਕ੍ਰਿਸ਼ਨ ਹੋ ਤੇ ਗੀਤਾ ਦੇ ਦਰਸ਼ਨ, ਗੀਤਾ ਦੇ ਸੋਰੀ ਅਰਥ ਕਰੋ। ਤੇ ਉਹਨਾਂ ਨੇ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਿਹਾ ਕਿ ਮਤਲਬ ਸਾਡਾ ਹਰ ਇੱਕ ਸਿੱਖ ਗੀਤਾ ਜੀ ਦੇ ਦਰਸ਼ ਗੀਤਾ ਜੀ ਦੇ ਅਰਥ ਕਰ ਸਕਦਾ। ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਿਹਨੂੰ ਮਰਜ਼ੀ ਲੈ ਕੇ ਆਓ, ਅਸੀਂ ਉਹਦੇ ਤੋਂ ਅਰਥ ਕਰਵਾ ਦਾਂਗੇ। ਫਿਰ ਆਹ ਦੇਖੋ ਉਸ ਦਿਨ ਦਾ ਮੁੱਖ ਵਾਕ, ਜਦੋਂ ਅਸੀਂ ਉੱਥੇ ਦਰਸ਼ਨ ਦੀਦਾਰ ਕਰਨ ਗਏ ਹਾਂ। ਮਤਲਬ ਜੋ ਗੁਰੂ ਜੀ ਮੁੱਖ ਵਾਕ ਦਾ ਮਤਲਬ ਹੁੰਦਾ ਕਿ ਜੋ ਗੁਰੂ ਜੀ ਤੁਹਾਨੂੰ ਬੋਲ ਕੇ ਉਸ ਦਿਨ ਸਾਨੂੰ ਹੁਕਮ ਦਿੰਦੇ ਨੇ ਕਿ ਤੁਸੀਂ ਇਹ ਕਰਨਾ। ਲੋ ਜੀ, ਤੁਹਾਨੂੰ ਦੇਖੋ ਵੈਸੇ ਅੰਦਰ ਲਿਖਿਆ ਹੋਇਆ ਸੀ ਕਿ ਫੋਟੋ ਖਿੱਚਣਾ ਮਨਾ ਹੈ, ਪਰ ਚਲੋ ਬਹੁਤ ਬਹੁਤ ਮੇਰੇ ਕੋਲ ਗਲਤੀ ਹੋਈ। ਪਰ ਫਿਰ ਮੈਂ ਚਾਹੁੰਦੀ ਸੀ ਕਿ ਜਿਵੇਂ ਅਸੀਂ ਦਰਸ਼ਨ ਕੀਤੇ ਆ, ਜਿਹੜੇ ਸੰਗਤਾਂ ਦਰਸ਼ਨ ਲੇਟ ਕਰ ਰਹੀਆਂ, ਉਹ ਪਹਿਲਾਂ ਹੀ ਇਸ ਤੋਂ ਦਰਸ਼ਨ ਕਰਨ, ਦਰਸ਼ਨ ਦੀਦਾਰ ਕਰਕੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਆਪਣਾ ਆਪਣਾ ਮਨ ਸ਼ਾਂਤ ਕਰਨ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਜੋ ਮੰਗਣ ਉਹਨਾਂ ਨੂੰ ਮਿਲੇ, ਹਰ ਇੱਕ ਦੁੱਖ ਕੱਟਿਆ ਜਾਏ। ਤੇ ਤੁਸੀਂ ਤਾਂ ਦੇਖੋ ਇੱਥੇ ਨਾ ਜਿਹੜਾ ਮਤਲਬ ਉਹਨਾਂ ਦਾ ਗੁਰੂ ਜੀ ਦਾ ਆਸਣ ਜਿੱਥੇ ਰੱਖਿਆ ਹੋਇਆ ਉਹਨਾਂ ਨੇ, ਬਹੁਤ ਦੂਰ ਹੈ। ਮਤਲਬ ਰਸ ਮਤਲਬ ਉੱਥੇ ਸ਼ਾਸਤਰ ਇੰਨੇ ਪਏ ਹੋਏ ਨੇ, ਬੜੇ ਦਰਸ਼ਨ ਅੱਛੀ ਤਰ੍ਹਾਂ ਹੋਏ ਸਾਨੂੰ। ਬਹੁਤ ਵੱਡਾ ਹਾਲ ਹੈ, ਬੜਾ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ ਹੈ। ਤੇ ਇਹ ਤੁਸੀਂ ਦੇਖੋ, ਦੇਖ ਰਹੇ ਜੋ ਨਿਸ਼ਾਨ ਸਾਹਿਬ ਹੈ, ਇਹਦਾ ਵੀ ਇੱਕ ਹਿਸਟਰੀ ਹੈ ਜੋ ਤੁਹਾਨੂੰ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਚੱਲੇ ਜਾਓਗੇ ਤੁਹਾਨੂੰ ਦੱਸਾਂਗੇ। ਗੁਰਦੁਆਰਾ ਪੰਜੋਖਰਾ ਸਾਹਿਬ ਦੇ ਦੇਖੋ, ਜਿਹੜਾ ਤੁਹਾਨੂੰ ਦੱਸਿਆ ਸੀ ਕਿ ਅੱਠਵੇਂ ਪਾਤਸ਼ਾਹ ਸ਼੍ਰੀ ਹਰਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਯਾਦ ਵਿੱਚ ਬਣਿਆ। ਉੱਥੇ ਇੱਕ ਜਿਹੜੀ ਇਤਿਹਾਸਿਕ ਘਟਨਾ ਹੋਈ ਸੀ ਕਿ ਵੀ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਵੀ ਗੀਤਾ ਦੇ ਅਰਥ ਕਰਕੇ ਦੱਸੋ, ਤਾਂ ਇਹਨਾਂ ਨੇ ਜਦੋਂ ਕਿਹਾ ਕਿ ਤੁਸੀਂ ਕਿਸੇ ਨੂੰ ਵੀ ਲੈ ਆਓ, ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇੱਕ ਜਿਹੜਾ ਇੱਕ ਇਨਸਾਨ ਇਹੋ ਜਿਹਾ ਲਿੱਤਾ ਜਿਹੜਾ ਨਾ ਤਾਂ ਬੋਲ ਸਕਦਾ ਸੀ ਤੇ ਨਾ ਹੀ ਸੁਣ ਸਕਦਾ ਸੀ। ਉਹਨਾਂ ਨੇ ਕਿਹਾ ਕਿ ਚਲੋ ਹੁਣ ਦੇਖਦੇ ਹਾਂ ਕੀ ਕਰਦੇ ਨੇ ਗੁਰੂ ਜੀ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉਹਨੂੰ ਕਿਹਾ ਕਿ ਵੀ ਜਾਓ, ਇਹਨਾਂ ਨੂੰ ਇਹਨੂੰ ਇਸ਼ਨਾਨ ਕਰਵਾ ਕੇ ਲੈ ਕੇ ਆਓ, ਇਹਨੂੰ ਸਿਰੀ ਸਿਰ ਦਾ ਇਸ਼ਨਾਨ ਤੇ ਇਹਨਾਂ ਦੇ ਕੱਪੜੇ ਕੁੱਪੜੇ ਸਾਰੇ ਚੇਂਜ ਕਰਾ ਕੇ ਸਾਫ਼ ਸੁੱਚੇ ਕੱਪੜੇ ਪਾ ਕੇ ਇਹਨਾਂ ਨੂੰ ਬਿਠਾ ਦਿਓ ਸਾਡੇ ਸਾਹਮਣੇ। ਤੇ ਜਦੋਂ ਉਹ ਬੈਠ ਗਿਆ, ਮਤਲਬ ਕਿ ਵੀ ਜਿਹੜਾ ਉਹਨਾਂ ਨੇ ਲੈ ਕੇ ਆਂਦਾ ਸੀ ਉਹਦਾ ਨਾਮ ਸੀ, ਤੇ ਉਸ ਭਲੇ ਪੁਰਖ ਦਾ ਨਾਮ ਸੀ ਛੱਜੂ ਝੂਰ। ਤੇ ਜਦੋਂ ਸ਼੍ਰੀ ਗੁਰੂ ਜੀ ਹਰਿਕ੍ਰਿਸ਼ਨ ਸਾਹਿਬ ਜੀ ਨੇ ਉਹਦੇ ਸਿਰ 'ਤੇ ਛੜੀ ਰੱਖੀ ਤਾਂ ਉਹ ਬੋਲਣ ਵੀ ਲੱਗ ਪਿਆ ਤੇ ਉਹਨੂੰ ਸੁਣਨ ਵੀ ਲੱਗ ਪਿਆ। ਤੇ ਉਹਨੇ ਪਵਿੱਤਰ ਗੀਤਾ ਦੇ ਅਰਥ ਕੀਤੇ, ਔਰ ਉਹਨੇ ਗੀਤਾ ਦੇ ਅਰਥ ਐਸੇ ਕੀਤੇ ਕਿ ਜਿਹੜਾ ਬ੍ਰਾਹਮਣ ਜਿਹੜਾ ਪੰਡਿਤ ਲਾਲ ਚੰਦ ਸੀ, ਜਦੋਂ ਉਸਨੇ ਸੁਣੇ ਤੇ ਉਹ ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਇਹ ਜਿਹੇ ਅਰਥ ਸਾਨੂੰ ਵੀ ਨਹੀਂ ਆਉਂਦੇ। ਤੇ ਫਿਰ ਉਹ ਗੁਰੂ ਜੀ ਦੇ ਪੈਰਾਂ 'ਤੇ ਢਹਿ ਪਿਆ ਤੇ ਉਹਨੇ ਸਾਰਾ ਆਪਣਾ ਜਿਹੜਾ ਅਗਲਾ ਜੀਵਨ ਸੀ ਗੁਰੂ ਦੀ ਸੇਵਾ ਵਿੱਚ ਅਰਪਣ ਕੀਤਾ।
ਤੇ ਇਹ ਜਿਹੜਾ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਪੰਜੋਖਰਾ ਸਾਹਿਬ ਹੈ, ਇੱਥੇ ਬਹੁਤ ਹੀ ਮਹਾਨਤਾ ਹੈ। ਸੱਚੇ ਦਿਲ ਆ ਕੇ ਇੱਥੇ ਅਰਦਾਸ ਕਰੋ, ਇਸ਼ਨਾਨ ਕਰੋ ਤੇ ਸਭ ਦੇ ਜਿੰਨਾ ਵੀ ਜਿਹੜਾ ਵੀ ਕੋਈ ਦੁੱਖ ਦਰਦ ਹੋਏਗਾ, ਹਮੇਸ਼ਾ ਹਮੇਸ਼ਾ ਲਈ ਕੱਟਿਆ ਜਾਏਗਾ। ਜ਼ਰੂਰ ਸਾਰੇ ਇੱਕ ਵਾਰੀ ਜ਼ਰੂਰ ਇੱਥੇ ਦਰਸ਼ਨ ਕਰੋ। ਬਹੁਤ ਹੀ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ ਹੈ। ਤੇ ਤੁਹਾਨੂੰ ਅਸੀਂ ਦੇਖੋ ਹੁਣ ਤੁਸੀਂ ਉੱਪਰ ਮੱਥਾ ਟੇਕਿਆ ਤੇ ਇੱਥੇ ਭੋਰਾ ਸਾਹਿਬ ਵੀ ਹੈਗਾ ਹੈ। ਭੋਰਾ ਸਾਹਿਬ ਦਾ ਮਤਲਬ ਹੈ ਕਿ ਵੀ ਜਦੋਂ ਮਤਲਬ ਗੁਰੂ ਜੀ ਜਿੱਥੇ ਬੈਠੇ ਸੀ, ਜਿੱਥੇ ਉਹਨਾਂ ਨੇ ਮਤਲਬ ਉਹਨਾਂ ਨੇ ਉੱਥੇ ਉਹ ਜਿਹੜਾ ਛੱਜੂ ਝਿਊੜ ਸੀ, ਉਹਨੂੰ ਉਹਦੇ ਸਿਰ 'ਤੇ ਛੜੀ ਰੱਖੀ ਸੀ ਤੇ ਉੱਥੇ ਮਤਲਬ ਉੱਥੇ ਬਹਿ ਕੇ ਉਹਨਾਂ ਨੇ ਤਪ ਵੀ ਕੀਤਾ ਤੇ ਉੱਥੇ ਉਹ ਜਗ੍ਹਾ ਬਣੀ ਹੋਈ ਹੈ। ਹੁਣ ਤੁਹਾਨੂੰ ਦੇਖੋ ਅਸੀਂ ਭੋਰਾ ਸਾਹਿਬ ਲਿਖਿਆ ਵੀ ਹੋਇਆ ਹੈ ਤੇ ਭੋਰੇ ਸਾਹਿਬ ਦੇ ਤੁਹਾਨੂੰ ਰਸਤੇ ਵੱਲ ਹੀ ਲੈ ਕੇ ਜਾ ਰਹੇ ਹਾਂ। ਆਹ ਦੇਖੋ, ਐਰੋ ਲੱਗਾ ਹੋਇਆ ਹੈ, ਰਸਤਾ ਭੋਰਾ ਸਾਹਿਬ, ਕਿਉਂਕਿ ਦੇਖੋ ਹੁਣ ਜਿਉਂ ਜਿਉਂ ਅੱਗੋਂ ਆਏ ਵਧੀ ਜਾਂਦੀ ਹੈ, ਮਤਲਬ ਟਾਈਮ ਹੋ ਜਾਂਦਾ ਤੇ ਉਹ ਉਚਾਈ ਹੁੰਦੀ, ਤੇ ਜਿਹਦੇ ਕਰਕੇ ਉਹਨਾਂ ਨੇ ਬੜਾ ਹੀ ਵਧੀਆ ਮੇਨਟੇਨ ਕੀਤਾ ਹੋਇਆ, ਉਹਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ। ਦੇਖਿਓ ਹੁਣ ਤੁਸੀਂ, ਆਹ ਦੇਖੋ ਜੀ, ਇਹ ਭੋਰਾ ਸਾਹਿਬ ਦੇ ਦਰਸ਼ਨ ਕਰੋ ਤੇ ਮਨ ਚਾਹੀਆਂ ਖੁਸ਼ੀਆਂ ਹਾਸਲ ਕਰੋ। ਆਹ ਦੇਖੋ, ਮਤਲਬ ਆਹ ਦੇਖੋ ਇੱਥੇ ਜਿੱਥੇ ਉਹ ਮਤਲਬ ਸਵੇਰੇ ਉੱਠ ਕੇ ਪ੍ਰਕਾਸ਼ ਕਰਨ ਵੇਲੇ ਜਦੋਂ ਉਹ ਇਸ਼ਨਾਨ ਕਰਵਾਉਂਦੇ ਹੋਣਗੇ ਤਾਂ ਉਹਨਾਂ ਨੇ ਸਾਰਾ ਸਾਰਾ ਕੁਛ ਰੱਖਿਆ ਉਹਨੂੰ ਉਹਨੂੰ ਬੜਾ ਅੱਛਾ। ਜਿਹੜੇ ਦੇਖੋ ਇੱਟਾਂ ਲੱਗੀਆਂ ਹੋਈਆਂ ਨੇ, ਨਾਨਕਸ਼ਾਹੀ ਇੱਟਾਂ, ਛੋਟੀ ਬਰੀਕ ਹੁੰਦੀ ਹੈ, ਔਰ ਉਹਨੂੰ ਪੂਰੇ ਦਾ ਪੂਰਾ ਉਹਨਾਂ ਨੇ ਉਹਨੂੰ ਸ਼ੀਸ਼ੇ ਦੇ ਵਿੱਚ ਮੜਿਆ ਹੋਇਆ ਸਾਰਾ ਚਾਰੋਂ ਪਾਸੇ, ਸੈਂਟਰ 'ਚ ਹੈ ਉਹ, ਤਾਂ ਵੀ ਉੱਥੇ ਬੈਠਣ ਲਈ ਬੜੀ ਅੱਛੀ ਜਗ੍ਹਾ ਹੈ। ਤੇ ਮਤਲਬ ਅਸੀਂ ਬੜੇ ਵਧੀਆ ਦਰਸ਼ਨ ਕੀਤੇ। ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇੱਥੇ ਮਤਲਬ ਹੈਗਾ ਵਾ ਬੜਾ ਵਧੀਆ ਇੱਕ ਹੈਗਾ ਕਿ ਇੱਥੇ ਲੰਗਰ ਹੈਗਾ ਜਿਹੜਾ ਚੌਵੀ ਘੰਟੇ ਚੱਲਦਾ ਰਹਿੰਦਾ। ਆਹ ਦੇਖੋ ਕਿੰਨੇ ਵਧੀਆ ਫੁੱਲ ਬੂਟੇ ਗਮਲੇ ਲੱਗੇ ਹੋਏ ਨੇ। ਔਰ ਅਸੀਂ ਇੱਥੇ ਪ੍ਰਸ਼ਾਦ ਵੀ ਕਰਾਇਆ, ਪਿੰਨੀ ਦਾ ਪ੍ਰਸ਼ਾਦ ਵੀ ਮਿਲਦਾ, ਜੇ ਕਿਸੇ ਨੇ ਲੈ ਕੇ ਜਾਣਾ ਹੋਏ ਤੇ ਮਤਲਬ ਲੈ ਕੇ ਜਾ ਸਕਦਾ ਹੈ। ਤੇ ਫਿਰ ਅਸੀਂ ਵਧੇ ਜੀ ਲੰਗਰ ਵਾਸਤੇ, ਲੰਗਰ ਖਾਣ ਵਾਸਤੇ। ਹੁਣ ਅਸੀਂ ਲੰਗਰ ਦੇ ਰਸਤੇ 'ਚ ਜਾ ਰਹੇ ਹਾਂ। ਔਰ ਇੱਥੇ ਜਿਹੜੇ ਦੇਖੋ ਜਿਹੜੇ ਯਾਤਰੀ ਦੂਰੋਂ ਆਉਂਦੇ ਤੇ ਉਹਨਾਂ ਵਾਸਤੇ ਵੀ ਉਹਨਾਂ ਨੇ ਬੜਾ ਵਧੀਆ ਸਰਾਂ ਬਣਾਈ ਹੋਈ ਹੈ, ਠਹਿਰਨ ਦਾ ਇੰਤਜ਼ਾਮ ਹੈ। ਮਤਲਬ ਬਹੁਤ ਹੀ ਵਧੀਆ ਆਲੀਸ਼ਾਨ ਬਾਗ ਔਰ ਉਹਦੀ ਮੇਨਟੇਨੈਂਸ ਬੜੀ ਅੱਛੀ ਹੈ। ਆਹ ਦੇਖੋ, ਕਾਫੀ ਖੁੱਲ੍ਹੀ ਜਗ੍ਹਾ ਹੈ, ਬਹੁਤ ਰੰਗ ਬਿਰੰਗੇ ਭਾਂਤ ਭਾਂਤ ਦੇ ਉੱਥੇ ਫੁੱਲ ਬੂਟੇ ਲੱਗੇ ਹੋਏ ਨੇ। ਬਹੁਤ ਅੱਛੀ ਗਰੀਨਿਸ਼ ਹੈ, ਹਰਿਆਵਲੀ ਹੈ। ਉਹ ਚੱਲਣ ਵਾਸਤੇ ਉਹਨਾਂ ਦੇਖੋ ਥੱਲੇ ਮੈਟ ਹੈ। ਦੇਖੋ ਆਹ ਦੇਖ ਰਹੇ ਹੋਗੇ ਤੁਸੀਂ, ਲਿਖਿਆ ਹੋਇਆ ਹੈ ਸ਼੍ਰੀ ਗੁਰੂ ਹਰਕ੍ਰਿਸ਼ਨ ਸ਼੍ਰੀ ਗੁਰੂ ਹਰਕ੍ਰਿਸ਼ਨ ਨਿਵਾਸ, ਜਿੱਥੇ ਮਤਲਬ ਰਹਿਣ ਦੀ ਜਗ੍ਹਾ ਹੈ। ਹੁਣ ਆਹ ਦੇਖੋ ਲੰਗਰ ਹਾਲ ਦੀ ਬਿਲਡਿੰਗ ਵੀ ਕਾਫੀ ਵੱਡੀ ਹੈ। ਇੱਥੇ ਵੀ ਇਹਨਾਂ ਨੇ ਬਾਹਰ ਜਿਹੜੀਆਂ ਥਾਲਾ, ਚਮਚ ਤੇ ਪਲੇਟਾਂ, ਪਾਣੀ ਪੀਣ ਵਾਸਤੇ ਗਲਾਸ ਬਾਹਰ ਉਹਨਾਂ ਨੇ ਉਹ 'ਚ ਰੱਖੇ ਹੋਏ ਨੇ ਸਾਫ਼ ਕਰਕੇ। ਸੰਗਤ ਖੁਦ ਲੈ ਕੇ ਉਹਨੂੰ ਜਾਂਦੇ ਆ, ਉਹ ਜਲ ਛਕ ਜਲ ਵੀ ਛਕਾਉਂਦੇ ਉੱਥੇ ਬਾਹਰ, ਪਹਿਲਾਂ ਜਲ ਵੀ ਹੈਗਾ। ਤੇ ਫਿਰ ਅਸੀਂ ਅੰਦਰ ਲੰਗਰ ਘਰ ਵਿੱਚ ਐਂਟਰ ਕੀਤਾ।
ਤੇ ਲੰਗਰ ਦਾ ਅਸੀਂ ਆਨੰਦ ਲਿੱਤਾ, ਮਤਲਬ ਸਾਨੂੰ ਬੜਾ ਅੱਛਾ ਲੱਗਾ, ਕਿਉਂਕਿ ਦੇਖੋ ਪਹਿਲਾਂ ਵੈਸੇ ਤਾਂ ਕਹਿੰਦੇ ਨੇ ਪਹਿਲਾਂ ਪੰਗਤ ਫਿਰ ਸੰਗਤ, ਤੇ ਐਕਚੁਅਲੀ ਅਸੀਂ ਫਿਰ ਇਸ਼ਨਾਨ ਕਰਕੇ ਦਰਸ਼ਨ ਕਰਕੇ ਹੀ ਇੱਧਰ ਆਏ ਤੇ ਬਹੁਤ ਹੀ ਵਧੀਆ ਆਲੀਸ਼ਾਨ ਸੀ। ਮਤਲਬ ਸਾਨੂੰ ਮਤਲਬ ਸਾਡੀ ਨਾ ਮਤਲਬ ਸਾਨੂੰ ਬਹੁਤ ਅੱਛਾ ਲੱਗਾ। ਮੈਂ ਚਾਹੁੰਦੀ ਹਾਂ ਕਿ ਸਾਰੇ ਜਾਣੇ ਜ਼ਰੂਰ ਜ਼ਰੂਰ ਦਰਸ਼ਨ ਕਰੋ ਤੇ ਆਪਣੇ ਦੁੱਖ ਕਟਵਾਓ ਤੇ ਰੱਬ ਜੀ ਸਾਡੇ ਸਾਰੇ ਕਿਸ ਜਿਸ ਕਿਸਮ ਦਾ ਦੁੱਖ ਹੋਏਗਾ ਦੂਰ ਹੋ ਜਾਏਗਾ। ਬਹੁਤ ਹੀ ਆਲੀਸ਼ਾਨ, ਬੜਾ ਵਧੀਆ ਇੱਥੇ ਮਤਲਬ ਰਹਿਣ ਦਾ ਇੰਤਜ਼ਾਮ ਹੈ। ਦੇਖੋ ਤੁਹਾਨੂੰ ਦਿਖਾ ਰਹੇ ਹਾਂ। ਉਹ ਤੁਸੀਂ ਜਿਹੜੀ ਤੁਹਾਨੂੰ ਮੇਨ ਚੀਜ਼ ਦੱਸਣੀ ਕਿ ਛੜੀ ਉਹ ਕਿੱਥੇ ਹੈਗੀ, ਉਹ ਤੁਹਾਨੂੰ ਉਹਦਾ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹੁਣੇ ਅਸੀਂ। ਜਦੋਂ ਅਸੀਂ ਮੱਥਾ ਟੇਕਣਾ, ਅਸੀਂ ਉੱਥੋਂ ਦੇ ਜਿਹੜੇ ਸੇਵਾਦਾਰ ਗ੍ਰੰਥੀ ਸਾਹਿਬ ਸੀ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਆਹ ਦੇਖੋ, ਤੁਸੀਂ ਦੇਖ ਰਹੇ ਹੋ ਕਿ ਨਿਸ਼ਾਨ ਸਾਹਿਬ ਇੰਨ ਇਹੀ ਇੱਥੇ ਹੀ ਛੜੀ ਹੈ ਉਹਨਾਂ ਦੀ। ਇੱਥੇ ਹੀ ਮੱਥਾ ਟੇਕਿਆ, ਫਿਰ ਇਹਦੇ ਦਰਸ਼ਨ ਦੀਦਾਰ ਕੀਤੇ। ਤੇ ਮੇਰੀ ਦਿਲੀ ਇੱਛਾ ਹੈ ਸਭ ਨੂੰ ਕਿ ਵੀ ਇੱਕ ਵਾਰੀ ਜ਼ਰੂਰ ਆਪ ਆਪਣੇ ਸਾਰੇ ਪਰਿਵਾਰ ਸਮੇਤ ਇੱਥੇ ਪਹੁੰਚੋ, ਦਰਸ਼ਨ ਕਰੋ ਤੇ ਦੁੱਖ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।